ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਇੱਧਰ ਬਣਨ ਲੱਗੀ ਸੀ ਜੀ ਚਾਹ, ਸਵੇਰ ਦੇ ਨਾਸ਼ਤੇ ਦੀ ਤਿਆਰੀ ਹੋਣ ਲੱਗੀ ਤੇ ਉੱਧਰ ਗੁੰਨਣ ਲੱਗੀ ਸੀਗੀ ਮੈਂ ਆਟਾ। ਮੈਂ ਕਿਹਾ ਚਲੋ ਆਟਾ ਗੁੰਨ ਲੈਣੀ, ਦੇਖਿਆ ਸੀ ਥੋੜ੍ਹਾ ਆਟਾ ਸੀਗਾ ਨਹੀਂ ਤੇ ਮੈਂ ਕਿਹਾ ਚਲੋ ਆਟਾ ਗੁੰਨਦੀ ਹਾਂ ਤੇ ਆਟਾ ਗੁੰਨ ਕੇ ਆਪਾਂ ਨਾਸ਼ਤੇ ਦੀ ਤਿਆਰੀ ਕਰਾਂਗੇ ਗਾਇਜ਼। ਤੇ ਬਹੁਤ ਸਾਰਾ ਮੇਰੇ ਚੈਨਲ ਨੂੰ ਪਿਆਰ ਦੇਣ ਲਈ ਸਭ ਤੋਂ ਜ਼ਿਆਦਾ ਤੁਹਾਡਾ ਦਿਲੋਂ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ ਤੇ ਬਹੁਤ ਅੱਛੇ ਅੱਛੇ ਕਮੈਂਟ ਕਰਨ ਵਾਲਿਆਂ ਦਾ ਦਿਲੋਂ ਸ਼ੁਕਰੀਆ।
ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਨਾਸ਼ਤਾ। ਬਹੁਤ ਦਿਨ ਹੋ ਗਏ ਸੀ, ਆਪਾਂ ਪਿੰਡ ਦੀ ਵਲੌਗ ਦੀ ਸ਼ੁਰੂਆਤ ਅੱਜ ਕਰਨ ਲੱਗੇ ਹਾਂ। ਤੇ ਗਾਇਜ਼, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਆਪਣਾ ਤੇ ਆਪਣੇ ਬੱਚਿਆਂ ਦਾ, ਖਾਸ ਕਰ ਵੱਡੇ ਬਜ਼ੁਰਗਾਂ ਦਾ ਬਹੁਤ ਚੰਗੀ ਤਰ੍ਹਾਂ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਲੂ ਬਹੁਤ ਚੱਲ ਰਹੀ ਹੈ ਤੇ 3-4 ਦਿਨਾਂ ਤੋਂ ਨਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਸਪੈਸ਼ਲ ਤੁਹਾਡੇ ਅੱਗੇ ਰਿਕਵੈਸਟ ਹੈ ਕਿ ਜ਼ਿਆਦਾ ਠੰਡਾ ਪਾਣੀ ਨਾ ਪੀਓ ਤੇ ਜ਼ਿਆਦਾ ਜਿਵੇਂ ਆਪਾਂ ਤਾਜ਼ਾ ਪਾਣੀ ਪੀਂਦੇ ਉਹ ਵੀ ਨਾ ਪੀਓ, ਪਾਣੀ ਘੜੇ ਦਾ ਹੀ ਹਮੇਸ਼ਾ ਪੀਣਾ ਚਾਹੀਦਾ ਹੈ। ਤੇ ਇੱਧਰ ਬਣਾਉਣ ਲੱਗ ਗਿਆ ਸੀ ਆਪਾਂ ਪਰੌਂਠੇ ਤੇ ਨੋਨੂ ਹਰਜਸ ਸਿੰਘ ਮੇਰੇ ਨਾਲ ਆਇਆ ਹੈ। ਹੇਜਸ ਹਾਲੇ ਨਹਾਇਆ ਧੋਇਆ ਨਹੀਂ ਬਈ, ਹਾਲੇ ਐਵੇਂ ਫਿਰਦਾ ਪਿਆ, ਹੁਣੇ ਸੁੱਤਾ ਉੱਠ ਕੇ ਆਇਆ। ਤੇ ਹਰਜਸ ਖਾਏਗਾ ਪਰੌਂਠੀ। ਹਰਜਸ, ਕਿਹੜੀ ਪਰੌਂਠੀ ਖਾਏਗਾ ਪੁੱਤ? ਆਲੂ ਵਾਲੀ। बाबू, आलू वाली तो नहीं, सब्जी के साथ खाएगा? हैं? ਠੀਕ ਹੈ, ਚੂਰੀ ਪਾ ਦਾਂ? ਬਸ। ਤੇ ਗਾਇਜ਼, ਜੋ ਕੰਮ ਕਰਾਂਗੇ ਆਪਾਂ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਾਂਗੇ। ਤੇ thank you so ਮੱਚ ਮੇਰੇ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਉਧਰ ਉਹਨਾਂ ਨੇ ਮਿਊਜ਼ਿਕ ਚਲਾ।
ਤੇ ਲੋ ਜੀ, ਮੈਂ ਕਿਹਾ ਇੱਧਰ ਭਾਂਡੇ ਮਾਂਜ ਲਏ ਨੇ, ਰੋਟੀ ਬਣਾ ਲਈ ਸੀ ਆਪਾਂ, ਨਾਸ਼ਤਾ ਕਰ ਲਿਆ ਸੀ। ਤੇ ਬਾਕੀ ਨਾ ਹੁਣ ਸੋਚ ਰਹੀ ਸੀ, ਇਹ ਕਹਿੰਦੇ ਸੀਗੇ ਸੋਢੀ ਸਾਹਿਬ ਕਿ ਦਾਲ ਬਣਾ ਅੱਜ ਚੁੱਲ੍ਹੇ ਤੇ, ਬਹੁਤ ਦਿਨ ਹੋ ਗਏ ਨੇ। ਤੇ ਮੈਂ ਕਿਹਾ ਗਰਮੀ ਤਾਂ ਬਹੁਤ ਹੈ, ਪਰ ਚਲੋ ਚੁੱਲ੍ਹੇ ਤੇ ਦਾਲ ਰੱਖਣੀ ਹੁੰਦੀ, ਕਿਹੜਾ ਕੋਲ ਬਹਿ ਕੇ ਬਣਾਉਣੀ ਹੈ, ਹੈ ਨਾ ਜੀ। ਬਾਕੀ ਮੈਂ ਦਾਲ ਧਰ ਦਾਂਗੀ ਚੁੱਲ੍ਹੇ ਤੇ, ਬਾਕੀ ਹੋਰ ਛੋਟੇ ਛੋਟੇ ਬਹੁਤ ਸਾਰੇ ਕੰਮ ਹੁੰਦੇ ਆ ਜੋ ਕਰ ਲਾਂਗੀ। ਤੇ ਇੱਧਰ ਮੈਂ ਕਿਹਾ ਭਾਂਡੇ ਮਾਂਜ ਲਈਏ, ਰਸੋਈ ਸਾਫ਼ ਕਰ ਲਈਏ, ਫਿਰ ਆਪਾਂ ਧਰਦੇ ਹਾਂ ਚੁੱਲ੍ਹੇ ਤੇ ਦਾਲ। ਦਾਲ ਧਰੂੰਗੀ ਅੱਜ ਮੈਂ ਮਾਂਹ ਛੋਲਿਆਂ ਦੀ। ਬਹੁਤ ਸਾਰਿਆਂ ਦੇ ਕਮੈਂਟ ਆਉਂਦੇ ਆ ਬਹੁਤ ਅੱਛੇ ਅੱਛੇ, ਦਿਲ ਖੁਸ਼ ਹੁੰਦਾ ਹੈ। ਤੇ ਗਾਇਜ਼, ਇੱਧਰ ਕਰਨ ਲੱਗੇ ਸੀ ਵਲੌਗ ਦੀ ਸ਼ੁਰੂਆਤ। ਮੈਂ ਕਿਹਾ ਭਾਂਡੇ ਮਾਂਜ ਲਾਂ ਤੇ ਦਾਲ ਬਣਾਉਂਗੀ ਤੇ ਚਾਵਲ ਬਣਾਉਂਗੀ, ਜੋ ਵੀ ਕੰਮ ਕਰੂੰਗੀ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਬਹੁਤ ਦਿਨ ਹੋ ਗਏ ਸੀਗੇ ਨਾ ਕਿ ਪਿੰਡ ਦੇ ਵਲੌਗ ਨਹੀਂ ਬਣ ਰਹੇ ਸੀਗੇ। ਮੈਂ ਚੰਡੀਗੜ੍ਹ ਮੋਹਾਲੀ ਗਈ ਹੋਈ ਸੀ, ਤੁਹਾਨੂੰ ਪਤਾ ਹੀ ਹੈ, ਬੇਟੀ ਦੇ ਕੋਲ, ਬੇਟੀ ਦੀ ਤਬੀਅਤ ਠੀਕ ਨਹੀਂ ਸੀ ਤੇ ਹੁਣ ਬੇਟੀ ਮੇਰੇ ਨਾਲ ਹੀ ਆ ਗਈ ਹੈ, ਹਰਜਸ ਨਾਲ ਹੀ ਆ ਗਿਆ। ਤੇ ਬਾਕੀ ਮਿਲਦੇ ਹਾਂ ਜੀ ਤੁਹਾਨੂੰ ਹੋਰ ਕੰਮਾਂ ਦੇ ਨਾਲ, ਜੋ ਕੰਮ ਕਰੂੰਗੀ ਸਾਰਾ ਦਿਨ। ਹੁਣ ਤੁਹਾਨੂੰ ਰੋਜ਼ ਦੇ ਵਲੌਗ ਹੀ ਪੇਂਡੂ ਜੋ ਵੀ ਕਰਾਂਗੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਊਂਗੀ।
ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਦਾਲ। ਮੈਂ ਕਿਹਾ ਹੋਰ ਕੰਮ ਨਿਬੇੜਦੇ ਨੇ, ਆਪਾਂ ਨਾ ਚੁੱਲ੍ਹੇ ਤੇ ਦਾਲ ਧਰ ਦਿੰਦੇ ਹਾਂ, ਜਦ ਤੱਕ ਸਾਡੀ ਦਾਲ ਪੱਕ ਜਾਏਗੀ, ਬਣ ਜਾਏਗੀ ਜਦ ਤੱਕ। ਮਾਂਹ ਛੋਲਿਆਂ ਦੀ ਦਾਲ ਬਣਾਵਾਂਗੇ ਆਪਾਂ। ਤੇ ਦਾਲ ਲੈ ਲਈ ਮੈਂ ਇੱਕ ਕੌਲੀ ਛੋਲਿਆਂ ਦੀ ਤੇ ਇੱਕ ਮਾਵਾਂ ਦੀ।
ਇਹ ਦਾਲ ਬਣਾਉਂਗੀ ਚੁੱਲ੍ਹੇ ਤੇ, ਤੇ ਜਦ ਤੱਕ ਮੈਂ ਕਿਹਾ ਮੈਂ ਇਹਨੂੰ ਧੋ ਦੇਵਾਂ, ਤੇ ਆਪਾਂ ਨਾ ਕਾੜ੍ਹਨੀ 'ਚ ਬਣਾਉਂਦੇ ਹੁੰਦੇ ਆ। ਤੇ ਲਓ ਗਾਇਜ਼, ਇੱਧਰ ਧਰਨ ਲੱਗੇ ਸੀ ਆਪਾਂ ਦਾਲ। ਆ ਦੇਖੋ ਜੀ, ਮੈਂ ਦਾਲ ਇਹਦੇ 'ਚ ਨਾ ਪਾਣੀ ਹਾਂਡੀ 'ਚ, ਅਸੀਂ ਹਾਂਡੀ ਹੀ ਕਹਿ ਦਿੰਦੇ ਆ ਵੈਸੇ ਜ਼ਿਆਦਾਤਰ, ਕਾੜ੍ਹਨੀ ਦੇ ਵਿੱਚ ਪਾਣੀ ਜ਼ਿਆਦਾ ਲੱਗਦਾ। ਤੇ ਇਹਨੂੰ ਆਪਾਂ ਚੁੱਲ੍ਹੇ ਤੇ ਰੱਖਾਂਗੇ ਤੇ ਇਹਦੇ ਵਿੱਚ ਪਾ ਦਾਂਗੀ ਮੈਂ। ਇਹ ਰਿੜਕ ਕਿਉਂ ਰਹੀ ਹੈ ਅੱਜ? ਇਹਨੂੰ ਕੀ ਹੋ ਗਿਆ? ਪਾਣੀ ਪਾ ਕੇ ਤੇ ਹੁਣ ਆਪਾਂ ਇਹਦੇ 'ਚ ਨਮਕ, ਮਿਰਚ, ਹਲਦੀ ਨਾ ਮੈਂ ਪਹਿਲਾਂ ਹੀ ਪਾ ਕੇ ਧਰ ਦਿੰਦੀ ਹੁੰਦੀ ਆ। ਆ ਪਾ ਦਿੰਦੇ ਆਪਾਂ ਹਲਦੀ, ਨਮਕ, ਥੋੜ੍ਹੀਆਂ ਜਿਹੀਆਂ ਮਿਰਚਾਂ। ਧਰਦੇ ਆਪਾਂ ਹੁਣ ਇਹਨੂੰ ਚੁੱਲ੍ਹੇ ਤੇ। ਬਾਕੀ ਹੋਰ ਛੋਟੇ ਛੋਟੇ ਕੰਮ ਬਹੁਤ ਸਾਰੇ ਨੇ ਜਿਹੜੇ ਕਰ ਲਾਂਗੇ। ਤੇ ਤੁਹਾਨੂੰ ਪਤਾ ਕਿਤੇ 4 ਦਿਨ ਚੱਲ ਜਾਓ ਤੇ ਘਰ ਦੇ ਕੰਮ ਬਹੁਤ ਸਾਰੇ ਹੋ ਜਾਂਦੇ ਆ। ਤਦ ਤੱਕ ਫਿਰ ਆ ਕੇ ਆਪਣਾ ਰਸੋਈ ਮੈਂ ਬਾਅਦ ਚੋਂ ਸਾਫ਼ ਕਰਾਂਗੀ।
ਕਈ ਵਾਰੀ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ, ਅਸੀਂ ਕਾੜ੍ਹਨੀ ਨਹੀਂ, ਅਸੀਂ ਤੋੜੀ ਕਹਿੰਦੇ ਆ, ਹਨਾ।
ਤੇ ਅੱਜ ਕੱਲ੍ਹ ਗਰਮੀ ਇੰਨੀ ਹੈ ਕਿ ਚੁੱਲ੍ਹੇ ਕੋਲ ਨਾ ਬੈਠਣਾ ਥੋੜ੍ਹਾ ਉਹ ਲੱਗਦਾ, ਬੜਾ ਔਖਾ ਲੱਗਦਾ, ਇੰਨੀ ਗਰਮੀ ਹੋ ਰੱਖੀ ਹੈ। ਤੇ ਗਾਇਸ, ਆਪਾਂ ਆਏ ਸੀ ਕੱਲ੍ਹ, ਆ ਗਏ ਸੀਗੇ ਤੇ ਮੈਂ ਜਿਹੜੇ ਸੀ ਮੈਂ ਵੀਡੀਓ ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰਤੀਆਂ ਨੇ। ਮੈਂ ਇੱਧਰ ਅੱਗ ਬਾਲਣ ਲੱਗ ਗਈ ਸੀ, ਮੈਂ ਕਿਹਾ ਚਲੋ ਚੁੱਲ੍ਹੇ ਤੇ ਦਾਲ ਵੀ ਧਰ ਲਈਏ, ਨਾਲੇ ਥੋੜ੍ਹੀਆਂ ਬਹੁਤ ਤੁਹਾਡੇ ਨਾਲ ਗੱਲਾਂ ਕਰ ਲਈਏ। ਬਹੁਤ ਸਾਰਾ thank you ਜਿਹੜੇ ਮੈਨੂੰ ਅੱਛੇ ਅੱਛੇ ਕਮੈਂਟ ਕਰਦੇ ਆ। ਮੈਂ ਤੁਹਾਡਾ ਬਾਰ-ਬਾਰ ਸ਼ੁਕਰੀਆ, ਮੈਨੂੰ ਆਦਤ ਹੈ ਕਿ ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਕੋਈ ਮੇਰੀ ਮਤਲਬ ਤਾਰੀਫ ਕਰਦਾ ਜਾਂ ਕੁਝ ਕਰਦਾ ਨਾ, ਤਾਂ ਪਤਾ ਨਹੀਂ ਕੁਦਰਤੀ ਮੈਨੂੰ ਚੰਗਾ ਲੱਗਦਾ। ਇੱਧਰ ਬਾਲ ਦਿੰਦੇ ਆਪਾਂ ਅੱਗ, ਹਵਾ ਚੱਲਣ ਲੱਗ ਗਈ। ਵੈਸੇ ਨਾ ਜਿਹੜੀ ਹਵਾ ਚੱਲਦੀ ਫਿਰ ਤਾਂ ਠੀਕ ਹੈ। ਜਿਵੇਂ ਅੱਜ ਕੱਲ੍ਹ ਕਈ ਲੂੰ ਦੇ ਵਿੱਚ ਬਾਹਰ ਨਿਕਲਦੇ ਆ ਨਾ, ਤੇ ਸਪੈਸ਼ਲੀ ਰਿਕੁਐਸਟ ਆ ਉਹਨਾਂ ਅੱਗੇ ਕਿ ਆਪਣਾ ਸਿਰ ਤੇ ਨਾ ਪਾਣੀ ਉਸ ਨਾਲ ਕੱਪੜਾ ਗਿੱਲਾ ਕਰਕੇ ਕਾਟਨ ਦਾ ਰੱਖ ਕੇ ਬਾਹਰ ਨਿਕਲਿਆ ਕਰੋ। ਅੱਜ ਕੱਲ੍ਹ ਦੀ ਲੂੰ ਜਿਹੜੀ ਹੈ ਨਾ, ਬੰਦੇ ਨੂੰ ਬਿਮਾਰ ਕਰਦੀ ਹੈ, ਇਹ ਬਹੁਤ ਨੁਕਸਾਨ ਦਿੰਦੀ ਹੈ ਲੂੰ। ਤੇ ਲਓ ਜੀ, ਇੱਧਰ ਬਲ ਗਈ ਅੱਗ, ਆਪਾਂ ਧਰ ਦਿੰਨੇ ਆ। ਹੁਣ ਇਹ ਮੱਠੀ ਮੱਠੀ ਅੱਗ ਤੇ ਨਾ ਰਿੱਝਦਾ ਰਹੇਗਾ ਇਹ ਸਭ ਦਾਲ। ਤੇ ਬਾਕੀ ਆਪਾਂ ਘਰ ਦੇ ਬਹੁਤ ਸਾਰੇ ਕੰਮ ਹੈ ਛੋਟੇ ਛੋਟੇ, ਤੁਹਾਨੂੰ ਪਤਾ ਬਹੁਤ ਸਾਰੇ ਕੰਮ ਹੋ ਜਾਂਦੇ ਜਦੋਂ 4 ਦਿਨ ਕਿਤੇ ਚਲੇ ਜਾਓ ਤੇ ਘਰ ਦੇ ਕੰਮ ਬਹੁਤ ਸਾਰੇ ਹੋ ਜਾਂਦੇ ਆ। ਉਧਰ ਆਪਾਂ ਨਿਬੇੜ ਲਾਂਗੇ ਤਦ ਤੱਕ ਕੰਮ, ਇੱਧਰ ਖੁੱਲੇ ਡੁੱਲੇ ਆਪਾਂ ਲੱਕੜਾਂ ਲਾਤੀਆਂ, ਹੁਣ ਵਧੀਆ ਤਰੀਕੇ ਨਾਲ ਦਾਲ ਸਾਡੀ ਬਣ ਜੇਗੀ।
ਕਿੱਦਾਂ ਦਾ ਮਿੱਠਾ? ਕਿੱਦਾਂ ਦਾ? ਸੋ ਸੋ ਟੇਸਟ ਕਰਕੇ ਦੇਖ। ਆਏ ਠੰਡਾ ਕਿੰਨਾ ਪਿਆ। ਤੇ ਲਓ ਜੀ, ਇੱਧਰ ਖਾਧਾ ਸੀ ਤਰਬੂਜ਼, ਸਰਦਾਰ ਜੀ ਤਰਬੂਜ਼ ਕੱਟ ਰਹੇ ਸੀ, ਮੈਂ ਹੋਰ ਕੰਮ ਕਰ ਰਹੀ ਸੀ। ਤੇ ਇੱਧਰ ਆਪਾਂ ਕੱਪੜੇ ਧੋਤੇ ਤੇ ਦੇਖ ਲਓ ਕਿੰਨੀ ਕੜਾਕੇ ਦੀ ਧੁੱਪ ਨਿਕਲ ਗਈ ਹੈ, ਹਨਾ। ਤੇ ਆਪਾਂ ਮੈਂ ਕਿਹਾ ਚਲੋ ਧੁੱਪ 'ਚ ਫਟਾਫਟ ਕੱਪੜੇ ਪਾ ਦਈਏ। ਵੈਸੇ ਤਾਂ ਅੱਜ ਕੱਲ੍ਹ ਕੱਪੜੇ ਬਹੁਤ ਜਲਦੀ ਸੁੱਕ ਜਾਂਦੇ ਆ ਤੇ ਧੁੱਪ ਦੇ ਵਿੱਚ ਕਈ ਵਾਰੀ ਸੱਚੀ ਪੁੱਛੋ ਨਾ ਕੋਠੇ 'ਤੇ ਪਾਣੇ ਨੂੰ ਜੀਅ ਨਹੀਂ ਕਰਦਾ, ਪਰ ਫਿਰ ਵੀ ਛੱਤ 'ਤੇ ਹੀ ਸਾਡੇ ਤਾਰ ਵੱਜੀ ਹੋਈ ਨੇ, ਨੀਚੇ ਦੂਸਰੇ ਪਾਸੇ ਜਗ੍ਹਾ ਥੋੜ੍ਹੀ ਘੱਟ ਹੈ ਤੇ ਮੈਨੂੰ ਛੱਤ 'ਤੇ ਇਹ ਹੁੰਦਾ ਵੀ ਖੁੱਲੇ ਡੁੱਲੇ ਜਿਹੇ ਕੱਪੜੇ ਪਾਏ ਜਾਂਦੇ ਆ, ਸੁੱਕ ਜਾਂਦੇ ਆ। ਤੇ ਇੱਧਰ ਧੋਤੇ ਸੀ ਆਪਾਂ ਕੱਪੜੇ। ਤੇ ਬਾਕੀ ਮਿਲਦੇ ਆ ਤੁਹਾਨੂੰ ਹੋਰ ਕੰਮਾਂ ਦੇ ਨਾਲ, ਜੋ ਕਰਾਂਗੀ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵਲੌਗ ਸ਼ੇਅਰ ਕਰਦੀ ਜਾਊਂਗੀ।
ਇਹ ਵਾਲਾ ਕੁੜਤਾ ਪਜਾਮਾ ਸੀਗਾ। ਤੇ ਲੋ ਗਾਇਜ਼, ਆ ਦੇਖੋ, ਦਾਲ ਬਣ ਕੇ ਸਾਡੀ ਹੋ ਗਈ ਤਿਆਰ। ਆ ਦੇਖੋ, ਕਿੰਨੀ ਵਧੀਆ ਤਰੀਕੇ ਨਾਲ ਦਾਲ ਬਣ ਗਈ। ਹੁਣ ਆਪਾਂ ਇੱਥੇ ਹੀ ਤੜਕਾ ਲਾ ਲਾਂਗੇ ਤੇ ਫਿਰ ਮੈਂ ਸੋਚ ਰਹੀ ਹਾਂ ਕਿ ਇੱਥੇ ਹੀ ਨਾ ਚਾਵਲ ਧਰ ਦਾਂਗੀ ਤੇ ਫੁਲਕੇ ਬਣਾ ਲਾਂਗੀ ਮੈਂ ਅੰਦਰ। ਤੇ ਅੱਜ ਨਾ ਹਵਾ ਬਹੁਤ ਸੋਹਣੀ ਵੈਸੇ ਚੱਲ ਰਹੀ ਹੈ, ਠੰਡੀ ਠੰਡੀ ਜਿਹੀ ਹਵਾ ਚੱਲ ਰਹੀ ਹੈ। ਲਓ ਜੀ, ਇੱਧਰ ਆਪਾਂ ਤੜਕਾ ਕੱਟ ਲਿਆ ਸੀ। ਜਦ ਤੱਕ ਸਾਡਾ ਤੇਲ ਗਰਮ ਹੁੰਦਾ, ਤਦ ਤੱਕ ਆਪਾਂ ਟਮਾਟਰ ਪਿਆਜ਼ ਕੱਟ ਲੈਂਦੇ ਹਾਂ। ਪਿਆਜ਼ ਤੇ ਮੈਂ ਕੱਟ ਹੀ ਲਏ ਨੇ, ਦਿਮਾਗ ਹੀ ਘੁੰਮ ਗਿਆ ਮੇਰਾ ਗਰਮੀ 'ਚ। ਚਾਵਲ ਇੱਥੇ ਹੀ ਚੱਕ ਲਿਆ ਅੰਮ੍ਰਿਤ। ਲਓ ਜੀ, ਇੱਧਰ ਲਸਣ ਛਿੱਲ ਲਿਆ। ਮੇਰਾ ਨਾ ਤੇਲ ਗਰਮ ਹੋ ਗਿਆ ਸੀ ਬਹੁਤ ਜ਼ਿਆਦਾ। ਮੈਂ ਕਿਹਾ ਲਸਣ ਮੇਰੀ ਯਾਦ ਨਹੀਂ ਰਿਹਾ, ਕਿਉਂਕਿ ਇਹ ਵਾਲੀ ਦਾਲ ਦੇ ਵਿੱਚ ਨਾ ਜੇਕਰ ਆਪਾਂ ਲਸਣ ਦਾ ਤੜਕਾ ਵੀ ਲਾਉਂਦੇ ਹਾਂ, ਬਹੁਤ ਟੇਸਟੀ ਲੱਗਦਾ ਤੇ ਵਧੀਆ ਹੁੰਦੀ ਹੈ ਦਾਲ। ਵੈਸੇ ਅੱਜ ਕੱਲ੍ਹ ਅਦਰਕ ਤਾਂ ਆਪਾਂ ਘੱਟ ਹੀ ਯੂਜ਼ ਕਰਦੇ ਹਾਂ, ਗਰਮੀਆਂ ਦੇ ਵਿੱਚ ਬਹੁਤ ਘੱਟ ਯੂਜ਼ ਕਰਦੀ ਹੁੰਦੀ ਹਾਂ ਮੈਂ। ਪਾਉਂਦੇ ਹਾਂ, ਕਈ ਕਈ ਸੀ ਸਬਜ਼ੀ 'ਚ ਪਾਉਂਦੇ ਆ। ਤੇਲ ਰੱਖ ਦਈਏ ਆਪਾਂ। ਤੇਲ ਸਾਡਾ ਗਰਮ ਹੀ ਹੋ ਗਿਆ ਸੀਗਾ ਪਹਿਲਾਂ। ਲਓ ਜੀ, ਫਟਾਫਟ ਲੱਗ ਜਾਏਗਾ ਸਾਡਾ ਤੜਕਾ, ਫਿਰ ਇੱਥੇ ਹੀ ਧਰ ਦਾਂਗੇ ਆਪਾਂ ਚਾਵਲ। ਤੇ ਲਓ ਜੀ, ਇੱਧਰ ਭੱਜ ਗਿਆ ਤੜਕਾ ਸਾਡਾ ਤੇ ਆਪਾਂ ਇੱਧਰ ਟਮਾਟਰ ਪਾ ਦਈਏ। ਤੇ ਟਮਾਟਰ ਚੰਗੀ ਤਰ੍ਹਾਂ ਨਾ ਥੋੜ੍ਹੇ ਜੇ ਆਪਾਂ ਪਹਿਲੋਂ ਪਾ ਦਿੰਦੇ ਆ ਨਾ, ਫਿਰ ਚੰਗੀ ਤਰ੍ਹਾਂ ਪੱਕ ਜਾਂਦੇ ਆ। ਤੇ ਥੋੜ੍ਹਾ ਜਿਹਾ ਨਾ ਇਹ 'ਚ ਨਮਕ ਪਾ ਦਿਓ, ਬਹੁਤ ਅੱਛੀ ਤਰ੍ਹਾਂ ਗਲ ਜਾਂਦੇ ਆ। ਤੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਤੇ ਪੀਸਿਆ ਹੋਇਆ ਧਨੀਆ ਪਾ ਦਾਂਗੇ, ਤਾਂ ਕਿ ਇਹਦੇ ਨਾਲ ਨਾ ਦਾਲ ਦਾ ਟੇਸਟ ਬਹੁਤ ਵਧੀਆ ਵੱਧ ਜਾਂਦਾ ਹੈ। ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹਾਂ ਤੇ ਦੇਗੀ ਮਿਰਚ ਪਾ ਕੇ ਰੰਗਤ ਜਿਹੀ ਵਧੀਆ ਆ ਜਾਂਦੀ ਹੈ। ਤੇ ਲਾਤਾ ਜੀ ਆਪਾਂ ਵਧੀਆ ਵਧੀਆ ਦਾਲ ਨੂੰ ਤੜਕਾ, ਸੋਹਣਾ ਜਿਹਾ ਤੜਕਾ ਲੱਗ ਗਿਆ। ਤੇ ਗਰਮੀ ਸੱਚੀ ਬਹੁਤ ਹੋ ਗਈ ਏ। ਤੇ ਹੁਣ ਆਪਾਂ ਚਾਵਲ ਧਰ ਕੇ ਫੁਲਕੇ ਬਣਾਵਾਂਗੇ ਅੰਦਰ। ਬਾਕੀ ਬਹੁਤ ਦਿਨ ਹੋ ਗਏ ਸੀ, ਇਸ ਵਲੌਗ ਨੂੰ ਬਹੁਤ ਮੇਰੇ ਭੈਣ ਭਰਾ ਮਿਸ ਕਰ ਰਹੇ ਸੀਗੇ ਤੇ ਮੈਂ ਖੁਦ ਵੀ ਆਪਣੇ ਪਿੰਡ ਨੂੰ ਮਿਸ ਕਰ ਰਹੀ ਸੀ। ਮੇਰਾ ਮਨ ਨਹੀਂ ਲੱਗਦਾ ਹੁੰਦਾ, ਮੋਹਾਲੀ ਚਲੀ ਤਾਂ ਮੈਂ ਜਾਂਦੀ ਹਾਂ, ਮੇਰਾ ਉੱਥੇ ਅੱਛੀ ਤਰ੍ਹਾਂ ਨਾ ਮਨ ਨਹੀਂ ਲੱਗਦਾ ਬੱਚਿਆਂ ਕੋਲ। ਤੇ ਆਹ ਦੇਖੋ ਜੀ, ਇੱਧਰ ਬਣ ਗਈ ਸਾਡੀ ਦਾਲ। ਅੱਜ ਵੈਸੇ ਹਵਾ ਚੱਲ ਰਹੀ ਹੈ ਬਹੁਤ ਅੱਛੀ।
ਲਓ ਜੀ, ਇੱਧਰ ਲੱਗ ਗਿਆ ਸਾਡਾ ਹੁਣ ਤੜਕਾ। ਇਹ ਕੜਾਹੀ ਮੈਂ ਪਤਾ ਲੋਹੇ ਦੀ ਸਾਫ਼ ਕੀਤੀ ਸੀ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਣਾ ਨਾ ਕਿ ਮੈਂ ਕਿੱਦਾਂ ਸਾਫ਼ ਕੀਤੀ ਸੀ। ਆਹ ਦੇਖੋ ਜੀ, ਦਾਲ ਬਣ ਕੇ ਸਾਡੀ ਹੋ ਗਈ ਤਿਆਰ। ਆਹ ਦੇਖੋ, ਐਦਾਂ ਬਣ ਜਾਂਦੀ ਹੈ ਵਧੀਆ ਦਾਲ ਚੁੱਲ੍ਹੇ ਦੀ। ਆਹ ਦੇਖੋ ਕਿੰਨੀ ਟੇਸਟੀ ਦਾਲ ਬਣਦੀ ਹੈ, ਬਹੁਤ ਵਧੀਆ ਬਣਦੀ ਹੈ ਜੇ ਆਪਾਂ ਚੁੱਲ੍ਹੇ ਤੇ ਬਣਾਉਂਦੇ ਆ ਨਾ। ਪਰ ਆਪਾਂ ਅੱਜ ਕੱਲ੍ਹ ਦੇ ਖੇਚਲ ਨਹੀਂ ਖਾਂਦੇ ਜੀ। ਮੈਂ ਬਹੁਤ ਸਾਰੀਆਂ ਭੈਣਾਂ ਨੂੰ ਦੇਖਿਆ ਕਿ ਆਪਾਂ ਖੇਚਲ ਖਾਂਦੇ ਹੀ ਨਹੀਂ ਹੈਗੇ, ਪਰ ਜੋ ਚੀਜ਼ ਦਾ ਟੇਸਟ ਸਾਡਾ ਮਿੱਟੀ ਦੇ ਭਾਂਡੇ, ਲੋਹੇ ਦੇ ਭਾਂਡੇ ਤੇ ਪਿੱਤਲ ਦੇ ਭਾਂਡੇ 'ਚ ਆਉਂਦਾ ਨਾ, ਉਹ ਅੱਜ ਕੱਲ੍ਹ ਦੇ ਭਾਂਡਿਆਂ 'ਚ ਨਹੀਂ ਆਉਂਦਾ। ਤੇ ਪਲੀਜ਼ ਤੁਹਾਡੇ ਅੱਗੇ ਰਿਕਵੈਸਟ ਹੈ, ਜਿੰਨਾ ਹੋ ਸਕੇ ਪੁਰਾਣੀਆਂ ਆਪਣੀਆਂ ਬਜ਼ੁਰਗਾਂ ਦੀਆਂ ਯਾਦਾਂ ਨੂੰ ਬਣਾ ਕੇ ਰੱਖੋ, ਬਹੁਤ ਅੱਛਾ ਲੱਗੇਗਾ। ਹੱਡ ਹਰਾਮ ਹੈ ਜੀ, ਆਪਾਂ ਕਰਦੇ ਤਾਂ ਹੈ, ਸਾਡੇ ਕਹਿਣਾ ਪੈ ਪੈ ਕੇ ਆਪਾਂ ਆਪਣੇ ਆਪਣੇ ਹੱਡ ਆਪ ਹੀ ਹਰਾਮ ਕੀਤੇ ਹੋਏ ਨੇ। ਆਪਾਂ ਆਪਣੇ ਸਰੀਰ ਨੂੰ ਖੇਚਲਾਂ ਦੇਣਾ ਹੀ ਨਹੀਂ ਚਾਹੁੰਦੇ ਅੱਜ ਕੱਲ੍ਹ ਦੇ। ਤੇ ਆਹ ਦੇਖੋ ਜੀ, ਮੈਂ ਕੜਾਹੀ 'ਚ ਬਣਾਉਂਦੀ ਹੁੰਦੀ ਹਾਂ ਚਾਵਲ। ਗਾਇਜ਼, ਕੌਣ ਕੌਣ ਬਣਾਉਂਦਾ? ਮੈਨੂੰ ਕਈ ਵਾਰੀ ਪਹਿਲਾਂ ਵੀ ਕੁਐਸਚਨ ਪੁੱਛਿਆ ਗਿਆ ਨਾ, ਕੜਾਹੀ ਦੇ ਵਿੱਚ ਚਾਵਲ ਬਹੁਤ ਟੇਸਟੀ ਬਣਦੇ ਆ। ਦੇਖੋ, ਮੈਂ ਹਮੇਸ਼ਾ ਕੜਾਹੀ 'ਚ ਬਣਾਉਂਦੀ ਹਾਂ, ਮੈਨੂੰ ਕੜਾਹੀ ਦੇ ਚਾਵਲ ਬਹੁਤ ਵਧੀਆ ਲੱਗਦੇ ਨੇ। ਬਸ ਦੇਖਿਓ ਹੁਣ ਇਹਦੇ 'ਚ ਰੇਜਾ ਪੈਣਾ ਨਾ, ਰੇਜਾ ਪੈ ਕੇ ਆਪਣੇ ਆਪ ਹੀ ਸਿਮ ਹੋ ਜਾਣ, ਮਤਲਬ ਜਦੋਂ ਅੱਗ ਘੱਟ ਜਾਂਦੀ ਹੈ, ਮੱਠੀ ਮੱਠੀ ਅੱਗ ਤੇ ਮੋਰੀਆਂ ਜਿਹੀਆਂ ਪੈ ਜਾਂਦੀਆਂ ਹੁੰਦੀਆਂ ਚਾਵਲਾਂ ਦੀਆਂ, ਤੇ ਚਾਵਲ ਬਹੁਤ ਟੇਸਟੀ ਬਣਦੇ ਆ। ਤੇ ਲਓ ਜੀ, ਹੁਣ ਆਪਾਂ ਬਣਾਵਾਂਗੇ ਅੰਦਰ ਆਪਣੀ ਰੋਟੀ, ਤੇ ਬਾਕੀ ਚਾਵਲ ਬਣ ਜਾਣ, ਫਿਰ ਮੈਂ ਤੁਹਾਨੂੰ ਦਿਖਾ ਕੇ ਤੇ ਵੀਡੀਓ ਦਾ ਕਰਦੀ ਹਾਂ ਮੈਂ ਐਂਡ। ਤੇ ਲੋ ਗਾਇਸ, ਇੱਧਰ ਦੇਖਦੇ ਹਾਂ ਆਪਾਂ ਚਾਵਲ। ਆ ਦੇਖੋ, ਸਾਡੇ ਚਾਵਲ ਬਣ ਕੇ ਤਿਆਰ ਹੋ ਗਏ ਬਿਲਕੁਲ। ਆ ਦੇਖੋ, ਮੱਠੀ ਮੱਠੀ ਅੱਗ ਤੇ ਰੱਖਿਆ ਨਾ, ਬਿਲਕੁਲ ਦੇਖੋ ਅੱਗ ਵੀ ਬੁਝ ਚੁੱਕੀ ਹੈ, ਬਿਲਕੁਲ ਸਿਮ ਸਿਮ ਅੱਗ ਹੈ। ਹੁਣ ਜਿਹੜੀ ਮਾੜੀ ਮੋਟੀ ਕਣੀ ਹੋਏਗੀ, ਬਿਲਕੁਲ ਬਣ ਕੇ ਹੋ ਜਾਣਗੇ। ਤੇ ਇੱਦਾਂ ਬਣਾਉਂਦੀ ਹੁੰਦੀ ਹਾਂ ਮੈਂ ਕੜਾਹੀ ਦੇ ਚਾਵਲ। ਤੇ ਲਓ ਜੀ, ਹਾਂ ਦੇਖੋ ਚਾਵਲ ਹੁਣ ਜਿਹੜੇ ਮਾੜੀ ਮੋਟੀ ਕਣੀ ਹੋਏਗੀ ਨਾ, ਆਪਾਂ ਇਹਨੂੰ ਥੋੜ੍ਹੀ ਜਿਹੀ ਭਾਫ 'ਚ ਢੱਕ ਦਾਂਗੇ ਤੇ ਇੱਦਾਂ ਹੀ ਵੇਖਿਓ ਬਣ ਕੇ ਬਿਲਕੁਲ ਤਿਆਰ ਹੋ ਜਾਣਗੇ। ਅੱਗ ਬਿਲਕੁਲ ਵੀ ਨਹੀਂ ਬਾਲਾਂਗੇ ਹੁਣ ਇਹਦੇ ਨਹੀਂ ਥੱਲੇ। ਤੇ ਲਓ ਗਾਇਸ, ਇੱਧਰ ਬਣਾਉਣ ਲੱਗੇ ਸੀ ਆਪਾਂ ਸਿਲਵੱਟੇ ਤੇ ਅੰਬੀ ਦੀ ਚਟਣੀ। ਆ ਦੇਖੋ ਜੀ, ਅੰਬੀ ਆਈ, ਕੱਚੀ ਕੱਚੀ ਅੰਬੀ ਦੀ ਚਟਣੀ ਤੁਹਾਨੂੰ ਪਤਾ ਨਾ ਬਹੁਤ ਟੇਸਟੀ ਲੱਗਦੀ ਹੈ।
दो जने हैं।
क्या दो जने हैं?
सियाम है।
क्या कर रहे हो?
रोटी दे दो, उसको देनी है।
किसको?
डॉगी को।
डॉगी को दे रही है, अभी दे रही, अभी दे रही।
पाँच छः हैं।
पाँच छः डॉगी है, चल ठीक है, अभी दे रही, 2 ਮਿੰਟ ਵੇਟ ਕਰ ਲੈ, ਠੀਕ ਹੈ?
दे दो।
ਤੇ ਲੋ ਗਾਇਜ਼, ਇੱਧਰ ਲੈ ਲਈਆਂ ਆਪਾਂ ਹਰੀਆਂ ਮਿਰਚਾਂ, ਟਮਾਟਰ। ਇੱਕ ਟਮਾਟਰ ਲਿਆ, ਥੋੜਾ ਵਧੀਆ ਜਿਹਾ ਖੱਟਾਪਨ ਹੋ ਜਾਏਗਾ। ਅੱਜ ਕੱਲ੍ਹ ਨਾ ਅੰਬੀ ਕੁਝ ਖੱਟੀ ਇੰਨੀ ਲੱਗ ਨਹੀਂ ਰਹੀ, ਮੈਂ ਖਾਈ ਸੀਗੀ। ਤੇ ਇੱਕ ਟਮਾਟਰ ਲੈ ਲਿਆ, ਠੀਕ ਹੈ ਜੀ। ਇੱਕ ਅੰਬੀ ਆਪਾਂ ਇਹਨੂੰ ਕੱਟ ਲਾਂਗੇ, ਕੱਟ ਕੇ ਫਿਰ ਆਪਾਂ ਇਹਨੂੰ ਹੁਣ ਸਿਲਵੱਟੇ ਤੇ ਨਾ ਇਹਦੀ ਚਟਨੀ ਬਣਾਉਂਦੇ ਆ। ਤੇ ਇਹ ਅੰਬੀ ਆਪਾਂ ਇਹਨੂੰ ਕੱਟ ਲਾਂਗੇ, ਐਵੇਂ ਛਿਲਕਾ ਲਾਹ ਲਾਂਗੇ, ਤਾਂ ਬਹੁਤ ਟੇਸਟੀ ਚਟਨੀ ਬਣਦੀ ਹੈ। ਔਰ ਤੁਹਾਨੂੰ ਪਤਾ ਦਾਲ ਦੇ ਨਾਲ ਤਾਂ ਵੈਸੇ ਹੀ ਬਹੁਤ ਸਵਾਦ ਲੱਗਦੀ ਹੈ। ਤੇ ਗਾਇਜ਼ ਬਣਾਵਾਂਗੇ, ਤਦ ਤੱਕ ਤੁਸੀਂ ਬਣੇ ਰਹੋ। ਤੇ ਇਹ ਵਾਲੀ ਅੰਬੀ ਆਪਾਂ ਕਿੰਨੀ ਬਚਪਨ ਦੇ ਵਿੱਚ ਬੜੀ ਖਾਧੀ ਹੈ, ਨਮਕ ਲਾ ਲਾ ਕੇ ਅਸੀਂ ਤਾਂ ਸਕੂਲਾਂ 'ਚ ਬਹੁਤ ਖਾਧੀ ਹੈ। ਕਿੰਨੇ ਕਿੰਨੇ ਖਾਧੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਕੱਚੀਆਂ ਅੰਬੀਆਂ ਕੌਣ ਖਾਂਦਾ ਸੀਗਾ?
ਤੇ ਲੋ ਗਾਇਜ਼, ਇਹ ਆਪਾਂ ਸਿੱਲ ਦੇ ਨਾਲ ਚਟਨੀ ਬਣਾਵਾਂਗੇ। ਇਹਦੇ ਨਾਲ ਨਾ ਬਹੁਤ ਟੇਸਟੀ ਚਟਨੀ ਬਣਦੀ ਹੈ। ਇੱਦਾਂ ਪਹਿਲਾਂ ਨਾ ਬਸ ਇਹ ਮਿਹਨਤ ਜ਼ਰੂਰ ਲੱਗਦੀ ਹੈ, ਪਰ ਇਹ ਵਾਲੀ ਚਟਨੀ ਸੱਚੀ ਪੁੱਛੋ ਨਾ ਬਹੁਤ ਸਵਾਦ ਲੱਗਦੀ ਹੈ। ਕੁੱਟਣੀ ਥੋੜ੍ਹੀ ਜਿਹੀ ਮੁਸ਼ਕਲ ਲੱਗਦੀ ਹੈ। ਉਹਨੂੰ ਪਹਿਲਾਂ ਦਾਬ ਦੇ ਕੇ ਨਾ ਕੁੱਟਣੀ ਪੈਂਦੀ ਐ ਐਵੇਂ। ਫਿਰ ਇੱਦਾਂ ਕੁੱਟ ਕੇ, ਫਿਰ ਇੱਦਾਂ ਕਰਕੇ ਅਸੀਂ ਪੀਸਦੇ ਹੁੰਦੇ ਹਾਂ ਇਹਨੂੰ। ਪਹਿਲਾਂ ਤੁਸੀਂ ਦੇਖਿਆ ਹੀ ਹੈ ਸਿੱਲ ਦੀ ਚਟਨੀ। ਇਹ ਸਿੱਲ ਨਾ ਰਵਾਣ ਵਾਲੀ ਹੋ ਗਈ ਹੁਣ। ਤੇ ਲਓ ਗਾਇਜ਼, ਆਹ ਬਣ ਗਈ ਆਪਣੀ ਚਟਨੀ। ਹੁਣ ਆਪਾਂ ਇਹਦੇ ਵਿੱਚ ਨਾ ਨਮਕ ਪਾਵਾਂਗੇ। ਪਹਿਲਾਂ ਮੈਂ ਨਮਕ ਨਹੀਂ ਐਡ ਕੀਤਾ ਤੇ ਮੈਂ ਥੋੜ੍ਹਾ ਜਿਹਾ ਸੇਂਧਾ ਨਮਕ ਤੇ ਥੋੜ੍ਹਾ ਜਿਹਾ ਕਾਲਾ ਨਮਕ ਪਾਇਆ। ਕਾਲਾ ਨਮਕ ਪਾਉਣ ਨਾਲ ਨਾ ਟੇਸਟ ਬਹੁਤ ਵਧੀਆ ਹੋ ਜਾਂਦਾ। ਤੇ ਜਿੰਨੀ ਚਾਹੋ ਤੁਸੀਂ ਇਹਨੂੰ ਬਰੀਕ ਕਰ ਸਕਦੇ ਹੋ। ਜੇ ਦਰਦਰੀ ਰੱਖਣੀ ਹੈ ਤੇ ਦਰਦਰੀ ਵੀ ਰੱਖ ਸਕਦੇ ਹੋ। ਤੇ ਲਓ ਗਾਇਜ਼, ਜੇਕਰ ਤੁਸੀਂ ਪਾਣਾ ਹੈ ਤੇ ਮੇਰੇ ਕੋਲ ਸੀਗਾ ਹਰਾ ਧਨੀਆ, ਪੁਦੀਨਾ ਅੱਜ ਸੌਰੀ ਸੀਗਾ ਨਹੀਂ, ਥੋੜ੍ਹੇ ਜਿਹੇ ਪੱਤੇ ਸੀਗੇ ਦੋ ਚਾਰ। ਇਹਦੇ ਵਿੱਚ ਹੀ ਆਪਾਂ ਪੁਦੀਨਾ ਤੇ ਧਨੀਆ ਵੀ ਮਿਕਸ ਕਰ ਦਾਂਗੇ। ਤੇ ਆ ਦੇਖੋ ਜੀ, ਸਾਡੀ ਚਟਨੀ ਬਣ ਕੇ ਹੋ ਗਈ ਤਿਆਰ। ਬਹੁਤ ਟੇਸਟੀ ਚਟਨੀ ਬਣੀ ਹੋਏਗੀ, ਮੈਨੂੰ ਇੰਨਾ ਪਤਾ ਹੈ। ਮੈਨੂੰ ਤਾਂ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਇਹਦੀ। ਵਾਹਿਗੁਰੂ। ਲਓ ਗਾਇਜ਼, ਕੌਣ ਕੌਣ ਬਣਾਉਂਦਾ ਹੁੰਦਾ ਇਹ ਵਾਲੀ ਸਿੱਲ ਵਾਲੀ ਚਟਨੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਔਰ ਦਾਲ ਚਾਵਲ ਨਾਲ ਤਾਂ ਸੱਚੀ ਬਹੁਤ ਟੇਸਟੀ ਲੱਗਦੀ ਹੈ, ਔਰ ਪਰੌਂਠੀ ਨਾਲ ਤਾਂ ਵੈਸੇ ਹੀ ਟੇਸਟੀ ਲੱਗਦੀ ਹੈ। ਲਓ ਜੀ, ਇੱਧਰ ਬਣ ਗਈ ਸਾਡੀ ਚਟਨੀ।
ਤੇ ਲਓ ਗਾਇਜ਼ ਜੀ, ਚਟਨੀ ਬਣ ਕੇ ਹੋ ਗਈ ਤਿਆਰ ਤੇ ਦਾਲ ਚਾਵਲਾਂ ਨਾਲ ਆਪਾਂ ਖਾਵਾਂਗੇ। ਤੇ ਮਿਲਦੇ ਹਾਂ ਹੁਣ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਪਿਆਰਾ ਜਿਹਾ ਕਮੈਂਟ ਤੇ ਪਿਆਰਾ ਜਿਹਾ ਲਾਈਕ ਜ਼ਰੂਰ ਦਈਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਬਾਏ ਬਾਏ।